ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਪੁਰਾਣਾ ਖੂਹ। ਇਹ ਖੂਹ ਪਿੰਡ ਮੌੜ ਚੜ੍ਹਤ, ਮੌੜ ਮੰਡੀ ਦੇ ਨਾਲ ਪੈਂਦਾ ਗਾ ਜੀ ਪਿੰਡ ਇਹ। ਉੱਥੋਂ ਦਾ ਹੈ ਜੀ ਇਹ ਪੁਰਾਣਾ ਖੂਹ। ਤੁਸੀਂ ਦੇਖ ਸਕਦੇ ਹੋ ਸਾਹਮਣੇ, ਬਹੁਤ ਹੀ ਸੋਹਣੇ ਤਰੀਕੇ ਨਾਲ ਬਣਾਇਆ ਹੋਇਆ ਇਹ ਪੁਰਾਣਾ ਖੂਹ। ਪੁਰਾਣੇ ਸਮਿਆਂ ਵਿੱਚ ਜਦੋਂ ਪਾਣੀ ਦੇ ਕੋਈ ਸਾਧਨ ਨਹੀਂ ਹੁੰਦੇ ਸੀ, ਤਾਂ ਇਹਨਾਂ ਖੂਹਾਂ ਦਾ ਪਾਣੀ ਕੱਢ ਕੇ ਘਰਾਂ ਦੇ ਲਈ ਵਰਤਿਆ ਜਾਂਦਾ ਸੀ, ਪੀਣ ਲਈ, ਪਸ਼ੂਆਂ ਲਈ ਪਾਣੀ ਵਰਤਿਆ ਜਾਂਦਾ ਸੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਤਰੀਕੇ ਨਾਲ ਬਣਾਇਆ ਹੋਇਆ ਇਹ ਪੁਰਾਣਾ ਖੂਹ ਆ। ਬਹੁਤ ਹੀ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਹੈਗਾ। ਕਈ ਪਿੰਡਾਂ ਵਿੱਚ ਤਾਂ ਚੀਜ਼ਾਂ ਹੀ ਪੁਰਾਣੀਆਂ ਸਾਂਭ ਕੇ ਰੱਖੀਆਂ ਹੋਈਆਂ ਤੇ ਕਈਆਂ ਵਿੱਚ ਤਾਂ ਖਤਮ ਹੋ ਗਈਆਂ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ, ਰੰਗ ਵਗੈਰਾ ਕਰਿਆ ਹੋਇਆ ਹੈਗਾ। ਇੱਥੋਂ ਪਾਣੀ ਕੱਢਿਆ ਜਾਂਦਾ ਸੀਗਾ ਰੱਸੇ ਨਾਲ। ਸੇਫਟੀ ਵਾਸਤੇ ਜਾਲੀ ਲੱਗੀ ਹੋਈ ਹੈਗੀ ਵੀ ਕੋਈ ਚੀਜ਼ ਨਾ ਵਿੱਚ ਡਿੱਗ ਪਏ। ਬਹੁਤ ਹੀ ਸੋਹਣਾ ਬਣਾਇਆ ਹੋਇਆ ਬਈ। ਸਾਂਭ ਸੰਭਾਲ ਦੇ ਕਰਕੇ ਚੀਜ਼ਾਂ ਬਚ ਜਾਂਦੀਆਂ, ਜਿੱਥੇ ਸਾਂਭ ਸੰਭਾਲ ਨਹੀਂ ਉੱਥੇ ਚੀਜ਼ਾਂ ਖਤਮ ਹੋ ਜਾਂਦੀਆਂ। ਇੱਥੋਂ ਰੱਸੇ ਰਾਹੀਂ ਪਾਣੀ ਕੱਢਿਆ ਜਾਂਦਾ ਸੀਗਾ। ਕੁੰਡੇ ਵਗੈਰਾ ਲੱਗੇ ਹੋਏ ਜੀ। ਬਹੁਤ ਸੋਹਣਾ ਬਈ, ਚਾਰੇ ਪਾਸੇ ਦਰਖਤ ਵਗੈਰਾ ਲੱਗੇ ਹੋਏ ਹੈਗੇ, ਬਾੜ ਵਗੈਰਾ ਕੀਤੀ ਹੈਗੀ। ਕੋਈ ਬੱਚੇ ਵਗੈਰਾ ਨਾ, ਕੀ ਕਹਿੰਦੇ ਹੁੰਦੇ ਆ, ਸ਼ਰਾਰਤ ਕਰਨ ਆ ਕੇ ਇੱਥੇ।
ਦਿਨੋਂ ਦਿਨ ਇਹ ਖਤਮ ਹੋ ਰਹੀਆਂ ਪੁਰਾਣੀਆਂ ਚੀਜ਼ਾਂ ਜੀ। ਪਰ ਜਿਨ੍ਹਾਂ ਪਿੰਡਾਂ 'ਚ ਇਹ ਚੀਜ਼ਾਂ ਸਾਂਭ ਕੇ ਰੱਖੀਆਂ, ਉਹਨਾਂ ਦਾ ਬਈ ਦਿਲੋਂ ਧੰਨਵਾਦ। ਜੇ ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਦਿਓ ਤਾਂ ਕਿ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ ਜੀ।